ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਧੰਨ ਧੰਨ ਸਾਹਿਬ ਸ੍ਰੀ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਅਮਰਕੋਟ ਵਿਖੇ 3 ਦਿਨ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਸਮੂਹ ਅਮਰਕੋਟ ਅਤੇ ਨੇੜਲੀਆਂ ਪਿੰਡਾਂ ਦੀਆਂ ਸੰਗਤਾਂ ਵੱਲੋਂ ਪਵਾਏ ਗਏ। ਉੱਥੇ ਲੰਗਰ ਭੰਡਾਰੇ ਖੁੱਲ੍ਹੇ ਵੱਖ-ਵੱਖ ਪਕਵਾਨਾਂ ਦੇ ਤਿੰਨੇ ਦਿਨ ਚੱਲਦੇ ਰਹੇ। ਇਸ ਮੌਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਲਿਆ। ਇਸ ਮੌਕੇ ਸਾਬਕਾ ਚੇਅਰਮੈਨ ਸੁਰਿੰਦਰ ਸਿੰਘ ਆਸਲ, ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਬਾਜਵਾ, ਸਰਜੀਤ ਸਿੰਘ ਬਿੱਟੂ, ਹਰਪਾਲ ਸਿੰਘ ਆਬਾਦੀ ਅਮਰਕੋਟ, ਚਮਕੌਰ ਸਿੰਘ ਮਨਾਵਾ, ਹਰਜਿੰਦਰ ਸਿੰਘ ਬਿਜਲੀ ਵਾਲੇ, ਹਰਜੀਤ ਸਿੰਘ, ਗੁਰਵਿੰਦਰ ਜਿਊਲਰ, ਰਜਤਾਰ ਸਿੰਘ ਰਾਜੋਵਾਲੀਆ, ਡਾਕਟਰ ਅਜੇਪਾਲ ਅਰੋੜਾ, ਕੀਮਤੀ ਲਾਲ ਸਾਬਕਾ ਸਰਪੰਚ, ਦਰਸ਼ਨ ਸਿੰਘ ਸੂਬੇਦਾਰ, ਬਲਵੀਰ ਸਿੰਘ, ਗੁਰਬੀਰ ਸਿੰਘ ਸਰਪੰਚ ਆਬਾਦੀ ਅਮਰਕੋਟ, ਸਰਵਣ ਸਿੰਘ ਸੱਗੂ, ਰਾਜਦੀਪ ਸਿੰਘ ਸੋਨੇ ਵਾਲੇ, ਡਾਕਟਰ ਗੁਰਦੇਵ ਸਿੰਘ, ਸੁਖਦੇਵ ਸਿੰਘ, ਨਛੱਤਰ ਸਿੰਘ, ਗੁਰਸੇਵਕ ਸਿੰਘ ਬੈਟਰੀਆਂ ਵਾਲਾ, ਛਤਰਪਾਲ ਸਿੰਘ ਗਿੱਲ ਤੋਂ ਇਲਾਵਾ ਪ੍ਰਧਾਨ ਅਰਸ਼ਦੀਪ ਸਿੰਘ ਲੰਗਰ ਕਮੇਟੀ ਅਤੇ ਹੋਰ ਵੀ ਸੱਜਣਾਂ ਨੇ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਲਿਆ। ਇਸ ਸੰਬੰਧੀ ਲੋਕ ਹਿੱਤ ਅਤੇ ਪੰਜਾਬ ਪੇਂਡੂ ਪੱਤਰਕਾਰ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸਾਰੀ ਸਾਧ ਸੰਗਤ ਵੱਲੋਂ ਲੋਕ ਹਿੱਤ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੀ ਕਵਰੇਜ ਕੀਤੀ ਹੈ। ਸਾਰਾ ਇਲਾਕਾ ਇਕੱਠਾ ਹੋ ਕੇ ਸੇਵਾ ਕਰਦਾ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਸਾਲਾਨਾ ਜੋੜ ਮੇਲਾ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ। ਵੱਧ ਚੜ੍ਹ ਕੇ ਬੱਚੇ ਸੇਵਾ ਕਰਦੇ ਨੇ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਹੋਰਾਂ ਨੇ ਪਹਿਲਾਂ ਆਪ ਜੀ ਨੂੰ ਦੱਸ ਹੀ ਦਿੱਤਾ ਕਿ ਸਾਡੇ ਗੁਰਦੁਆਰਾ ਸਾਹਿਬ ਵਿਖੇ ਜਿਹੜੀਆਂ ਸੇਵਾਵਾਂ, ਉਹ ਸਾਡੇ ਇਲਾਕੇ ਦੀਆਂ ਸੰਗਤਾਂ, ਸਾਡੇ ਇਲਾਕਾ ਨਿਵਾਸੀ, ਜਿੱਦਾਂ ਬਾਜ਼ਾਰ ਵਾਲੇ ਸਾਡੇ ਸੱਜਣ, ਸਾਰੇ ਸਾਰੇ ਵਰਗ ਜਿਹੜੇ ਰਲ ਮਿਲ ਕੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਹਾਂ। ਸੋ ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਸਾਂ ਪ੍ਰਦੇਸਾਂ ਦੇ ਵਿੱਚੋਂ ਵੀ ਜਿਹੜੀਆਂ ਸੇਵਾਵਾਂ ਆਈਆਂ, ਉਹਨਾਂ ਦੇ ਸਿਰ ਤੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਦੇਸਾਂ ਪ੍ਰਦੇਸਾਂ ਵਿੱਚ ਬੱਚਿਆਂ ਨੂੰ ਤੰਦਰੁਸਤੀ ਦੀਆਂ ਦਾਤਾਂ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਸੋ ਆਪਣੇ ਗੁਰਦੁਆਰਾ ਸਾਹਿਬ ਵਿਖੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾਵਾਂ ਕਰਨ ਦੇ ਬਲ ਬਖਸ਼ਿਸ਼ ਕਰਨ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜੋ ਗੁਰੂ ਘਰ ਵਿੱਚ ਲੰਗਰ ਚੱਲਦੇ ਆ ਜਾਂ ਸੇਵਾਵਾਂ ਚੱਲ ਰਹੀਆਂ ਨੇ, ਬੜੀ ਉਤਸ਼ਾਹ ਨਾਲ ਜਿਹੜੀਆਂ ਆਪਣੇ ਅਮਰਕੋਟ ਦੀਆਂ ਸੰਗਤਾਂ ਸਾਡੀਆਂ, ਇਹ ਬੜੇ ਪਿਆਰ ਉਤਸ਼ਾਹ ਦੇ ਨਾਲ ਸੇਵਾਵਾਂ ਨਿਭਾ ਰਹੀਆਂ ਨੇ। ਸੋ ਗੁਰੂ ਘਰ ਵਿਖੇ ਸੇਵਾਵਾਂ ਵੀ ਚੱਲ ਰਹੀਆਂ। ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਆਪਾਂ ਸੇਵਾਵਾਂ ਕਰਦੇ ਰਹਿਣਾ, ਸਤਿਗੁਰ ਸੱਚੇ ਪਾਤਸ਼ਾਹ ਆਪਾਂ ਨੂੰ ਬਲ ਉਦਮ ਬਖਸ਼ਿਸ਼ ਕਰਦੇ ਰਹਿਣ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰਾ ਨਗਰ ਅਮਰਕੋਟ ਦੇ ਵਿੱਚ ਸਾਨੂੰ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਆ, ਜਿਹੜਾ ਕਿ 3 ਦਿਨ ਇੱਥੇ ਲੰਗਰ ਪਾਣੀ ਚੱਲਿਆ, ਨਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ। ਸਾਰੀਆਂ ਸੰਗਤਾਂ ਨੇ, ਸਾਰੇ ਅੱਡੇ ਦੀਆਂ ਤਿੰਨਾਂ ਪੰਚਾਇਤਾਂ ਨੇ ਜਿਹੜੀਆਂ ਸਾਡੀਆਂ, ਇੱਕ ਸਾਨੂੰ ਇਹ ਆ ਵੀ ਮਾਣ ਵਾਲੀ ਗੱਲ ਆ ਵੀ ਸਾਡੇ ਤਿੰਨਾਂ ਪੰਚਾਇਤਾਂ ਦਾ, ਅੱਡੇ ਅਮਰਕੋਟ ਦਾ ਇੱਕ ਹੀ ਗੁਰਦੁਆਰਾ ਵਾ, ਜਿਹਦੇ ਵਿੱਚ ਅਸੀਂ ਸਾਰੇ ਵਰਗ ਜਿਹੜੇ ਆ ਉਹ ਰਲ ਮਿਲ ਕੇ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਜੋੜ ਮੇਲਾ ਮਨਾਉਂਦੇ ਆ। ਹੋਰ ਵੀ ਤਿਉਹਾਰ ਜਿਹੜੇ ਇੱਥੇ ਵੱਖ-ਵੱਖ ਤਿਉਹਾਰ ਜਿਹੜੇ ਮਨਾਏ ਜਾਂਦੇ ਆ, ਗੁਰੂ ਨਾਨਕ ਪਾਤਸ਼ਾਹ ਜੀ ਦਾ ਆਉਣਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਉਣਾ, ਪਰ ਪਰਸੋਂ ਤੋਂ ਲੈ ਕੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਸਾਲਾਨਾ ਜੋੜ ਮੇਲਾ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਸੰਗਤਾਂ ਨੂੰ ਸਾਰਿਆਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ। ਸਾਰੇ ਹੀ ਨਗਰ ਨੇ ਬੜੇ ਉਤਸ਼ਾਹ ਦੇ ਨਾਲ ਜਿਹੜੇ ਸੇਵਾ ਕੀਤੀ ਆ ਤੇ ਸਾਰੀਆਂ ਸੰਗਤਾਂ ਨੂੰ ਸਾਡੀ ਟੀਮ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਅੱਡੇ ਦੀ ਸੰਗਤ ਵੱਲੋਂ, ਬੱਚਿਆਂ ਵੱਲੋਂ, ਬਜ਼ੁਰਗਾਂ ਵੱਲੋਂ, ਸਾਰਿਆਂ ਵੱਲੋਂ ਜਿਹੜੀ ਆ ਮਹਾਰਾਜ ਸਾਰਿਆਂ ਤੇ ਸੁੱਖ ਰੱਖੇ। ਸਾਰਿਆਂ ਨੇ ਸੇਵਾ ਕੀਤੀ ਆ, ਵੱਧ ਚੜ੍ਹ ਕੇ ਸੇਵਾ ਕੀਤੀ ਆ। ਬੀਬੀਆਂ ਭੈਣਾਂ ਨੇ, ਬੱਚਿਆਂ ਨੇ ਵੀ ਸੇਵਾ ਕੀਤੀ, ਛੋਟੇ ਛੋਟੇ ਬੱਚੇ ਲੱਗੇ ਆ। ਜਾ ਕੇ ਤੁਸੀਂ ਆਪਣਾ ਛਬੀਲ ਤੇ ਵੇਖੋਗੇ, ਛੋਟੇ ਛੋਟੇ ਬੱਚੇ ਜਿਹੜੇ ਆ ਬੜੇ ਉਤਸ਼ਾਹ ਨਾਲ ਸੇਵਾ ਕਰ ਰਹੇ ਆ। ਸਾਰਿਆਂ ਤੇ ਸੰਗਤ ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਮਿਹਰ ਭਰਿਆ ਹੱਥ ਰੱਖਣ। ਤੇ ਮੈਂ ਆਪਣੇ ਵੱਲੋਂ ਸਾਰੇ ਹੀ ਨਗਰ ਨੂੰ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਦੀ ਮੁਬਾਰਕਬਾਦ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਜੀ ਦਾ ਮੇਲਾ ਹਰ ਸਾਲ ਜਦੋਂ ਮਨਾਉਂਦੇ ਆ, ਲੰਗਰ ਦੀ ਸੇਵਾ ਚੱਲਦੀ ਆ, ਅਖੰਡ ਪਾਠ ਸਾਹਿਬ ਕਰਾਉਂਦੇ ਆ ਬਾਬਾ ਜੀ ਦੇ ਨਾਂ ਤੇ, ਬਾਬਾ ਬੁੱਢਾ ਜੀ ਦੇ ਨਾਂ ਤੇ। ਉਸੇ ਤਰ੍ਹਾਂ ਐਰਕੀ ਸਾਲ ਵੀ ਸਾਰੀ ਜਿਹੜੀ ਨੌਜਵਾਨ ਸਭਾ ਸਾਡੀ, ਇੱਥੇ ਜਿੰਨੇ ਵੀ ਨੌਜਵਾਨ ਮੁੰਡੇ ਆ ਉਹ ਤੇ ਬਾਕੀ ਸਾਡੀ ਜਿਹੜੀ ਗੁਰਦੁਆਰੇ ਦੀ ਟੀਮ ਆ, ਸਾਰੀ ਰਲ ਮਿਲ ਕੇ ਸਾਰਾ ਪਿੰਡ ਇਲਾਕੇ ਦੇ ਵਿੱਚੋਂ ਕੁਝ ਪਿੰਡ ਵੀ ਆ ਕੇ ਇੱਥੇ ਨਾਲ ਸੇਵਾ ਕਰਦੇ ਆ, ਜਿਹੜਾ ਕਿ ਅੱਜ 3 ਦਿਨ ਹੋ ਗਏ ਆ ਲੰਗਰ ਚੱਲਦੇ ਨੂੰ, ਅਖੰਡ ਪਾਠ ਦਾ ਭੋਗ ਪੈ ਗਿਆ ਤੇ ਰਾਤ ਤੇ ਦਿਨ ਦੋ ਟਾਈਮ ਤੇ ਲੰਗਰ ਚੱਲਦਾ ਹੈ। ਹਰ ਇੱਕ ਮਾਈ ਭਾਈ ਨੂੰ ਸੇਵਾ ਦਾ ਮੌਕਾ ਦਿੱਤਾ ਜਾਂਦਾ ਹੈ। ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਬਜ਼ੁਰਗਾਂ ਤੱਕ ਇੱਥੇ ਸੇਵਾ ਕਰਦੇ ਆ। ਇਹ ਸਾਰੀ ਜਿਹੜੀ ਸੇਵਾ ਹੈ, ਇਹ ਸੰਗਤ ਦੇ ਨਾਲ ਚੱਲਦੀ ਹੈ। ਇਹ ਕਿਸੇ ਇਕੱਲੇ ਬੰਦੇ ਦੇ ਨਾਲ ਨਹੀਂ ਚੱਲਦੀ, ਇਹ ਸੰਗਤ ਦੇ ਨਾਲ ਚੱਲਦੀ ਹੈ। ਮੈਂ ਗੁਰੂ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਮਹਾਰਾਜ, ਸਾਡਾ ਜਿਹੜਾ ਅੱਡਾ ਅਮਰਕੋਟ ਆ, ਇਲਾਕਾ ਹੈ ਸਾਡਾ ਜਿਹੜਾ, ਇੱਥੇ ਮਿਹਰ ਭਰੇ ਹੱਥ ਰੱਖੀਂ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਅੱਗੇ ਮੇਲਾ ਮਨਾ ਰਹੇ ਹਾਂ ਬਾਬਾ ਬੁੱਢਾ ਜੀ ਦਾ, ਅੱਗੇ ਤੋਂ ਵੀ ਗਾਂਹ ਮਨਾਉਣ ਦਾ ਸਾਨੂੰ ਮੌਕਾ ਦੇਵੀਂ, ਤਾਂ ਕਿ ਸੁੱਖ ਰੱਖੀਂ, ਸ਼ਾਂਤੀ ਰੱਖੀਂ, ਇਲਾਕੇ ਤੇ ਮਿਹਰ ਭਰੇ ਹੱਥ ਰੱਖੀਂ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।